ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 8:18 ਤੇ ਆਪਾਂ ਉੱਠ ਖੜੇ ਤੇ ਆਪਾਂ ਫਰੈਸ਼ ਫਰੂਸ਼ ਹੋ ਕੇ ਆਪਣਾ ਟਾਈਮ ਨਾਲ ਤੇ ਚੱਲ ਪਏ। ਇਸ ਟਾਈਮ ਪਹੁੰਚੇ ਹਾਂ ਆਪਾਂ ਸੰਬਲਪੁਰ, ਪਾਰ ਕਰਾਤਾ ਚੋਬਰ ਨੇ ਰਾਤੋਂ ਰਾਤ। ਮੈਨੂੰ ਹੈ ਨਹੀਂ ਸੀ ਉਮੀਦ, ਮੈਂ ਕਿਹਾ ਕਿਤੇ ਵੀ ਇੱਧਰੇ ਸੰਬਲਪੁਰ ਤੇ ਇੱਧਰੇ ਹੀ ਰੋਕੂਗਾ ਕਿਤੇ। ਚਲੋ ਵਧੀਆ ਗੱਲ ਆ, ਪਾਰ ਹੋ ਗਿਆ ਸੰਬਲਪੁਰ। ਹੁਣ ਗੁਰਿੰਦਰ ਬਾਈ ਉਹਨਾਂ ਨੂੰ ਫੋਨ ਕਰਦੇ ਆ, ਪੁੱਛਦੇ ਆ ਵੀ ਕਿੱਥੇ ਪਹੁੰਚੇ ਆ ਉਹ। ਮਿੰਟੂ ਕਹਿੰਦਾ ਫੜ ਲਾ ਉਹਨਾਂ ਨੂੰ ਜਾ ਕੇ, ਕਹਿੰਦਾ ਉਹ ਖੜੇ ਆ ਮੇਰੇ ਖਿਆਲ ਯਾਰ ਉੱਥੇ ਜਾਮ ਛੋਲੇ। ਉਹ ਜਿਹੜਾ ਮੋੜ ਤੇ ਮੰਦਰ ਆ ਹਨਾ, ਤੇ ਮੱਥਾ ਟੇਕਣ ਲਈ ਰੁਕੇ ਸੀ ਆਪਾਂ। ਮੱਥਾ ਟੇਕ ਕੇ ਨਾਲ ਦੀ ਚੱਲ ਪਏ ਤੇ ਹੁਣ ਅੱਗੇ ਚੱਲ ਕੇ ਯੂਰੀਆ ਪਵਾਉਂਦੇ ਆ ਆਪਾਂ। ਯੂਰੀਆ ਨਹੀਂ ਹੈਗਾ ਆਪਣੇ ਗੱਡੀ 'ਚ, ਤਿੰਨ ਡੰਡੇ ਆ, ਮਤਲਬ ਹਲੇ ਤਾਂ ਹੈਗਾ ਉਦਾਂ ਦਾ, ਉਹ ਹਿਸਾਬ ਨਾਲ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ। ਤੇ ਗੁਰਿੰਦਰ ਬਾਈ ਨੇ ਲੋਕੇਸ਼ਨ ਭੇਜਤੀ, ਕਹਿੰਦਾ ਵੀ ਤੂਰ ਢਾਬੇ ਤੇ ਖੜ ਜਿਓ ਆ ਕੇ, ਕਹਿੰਦਾ ਅੱਜ ਨਾ ਵਾੜਿਓ ਕਹਿੰਦਾ ਗੱਡੀ। ਮੈਂ ਕਿਹਾ ਅਸੀਂ ਅੱਜ ਨਹੀਂ ਵਾੜਦੇ, ਕਹਿੰਦਾ ਕਦੇ ਸਾਰਿਆਂ ਦਾ ਹੀ ਭੱਠਾ ਬਿਠਾ ਦੋ ਵੀ ਫਿਰ ਸਾਰਿਆਂ ਨੂੰ ਕਹਿਣਗੇ ਵੀ ਤੀਏ ਦਿਨ ਵਾੜੋ ਗੱਡੀ। ਕਹਿੰਦਾ ਗੱਡੀ ਆਪਾਂ ਨੇ ਚੌਥੇ ਦਿਨੇ ਵਾੜਨੀ। ਮੈਂ ਕਿਹਾ ਠੀਕ ਆ, ਕਿਉਂਕਿ ਫਿਰ ਯਾਰ ਸਾਰਿਆਂ ਨੂੰ ਇਹ ਲੱਗ ਜਾਂਦੇ ਆ ਕਹਿਣ ਵੀ ਤੀਏ ਦਿਨੇ ਵਾੜੋ ਗੱਡੀ ਤੁਸੀਂ। ਲਓ ਭਾਈ, ਉਹ ਉੱਪਰ ਪਿਆਜ਼ਾਂ ਵਾਲੀ ਦੀ ਗੱਡੀ ਦਿਖ ਰਹੀ ਹੈ ਨਾ ਮੂਹਰੇ ਜਾਂਦੀ, ਉਹ ਆ ਲੇਲੈਂਡ ਤੇ ਘੋੜਾ। ਇਹ ਇੱਧਰ ਸੇਠ ਜੀ, ਫੋਰਮੈਨ ਸਾਹਿਬ। ਹਾਂ, ਹੱਥ ਸਾਫ਼, ਉਹ ਸਾਫ਼ ਕਰ ਰਿਹਾ ਬੈਠਿਆ। ਹਾਂ, ਕਿੰਨੇ ਬੈਠੇ। ਉਹ ਤੋਰ ਲਓ ਭਾਈ।
ਲੈ ਲੈਣ ਦੇ ਤੇ ਡਰਾਈਵਰ ਰੋਵੇ, ਮਾਲਕ ਹੱਸੇ। ਚੱਲ, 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 ਚੱਲ। ਚੱਲ ਬਸੰਤੀ। ਉਹ ਲੈ, ਜੈਮ ਲੱਗ ਗਿਆ, ਜੈਮ। ਨਹੀਂ, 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 ਖੁੱਲ੍ਹਾ ਹੀ ਹੈ। ਗੱਡੀ ਗਿਰੀ ਵੀ ਆ ਗੱਡੀ ਮੇਰੇ ਵੀਰੋ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। आदमी का बचाव हो गया? ਠੀਕ। ਬੰਦੇ ਬਚ ਗਏ ਕਹਿੰਦੇ ਬਾਈ। ਉਹ ਤਿੰਨ, ਇੱਕ ਇੱਧਰ ਵੀ ਪਈ ਐ, ਇੱਕ ਇੱਧਰ ਵੀ ਪਈ ਬਾਈ, ਕੱਛ ਚੱਲਿਆ ਵਾ ਵਿਚਾਰਾ। ਵਾਹਿਗੁਰੂ। ਲਓ ਮਿੱਤਰੋ, ਬੜੇ ਰੋਡ ਤੇ ਚੜ੍ਹ ਗਏ ਆਪਾਂ ਤੇ ਹੁਣ ਮਾਵੀ ਹੋਟਲ ਤੇ ਚੱਲ ਕੇ ਪੀਨੇ ਆ ਚਾਹ, ਕਿਉਂਕਿ ਗੁਰਿੰਦਰ ਬਾਈ ਮਾਵੀ ਹੋਟਲ ਦਾ ਬੜਾ ਖਿਜਾਂਦਾ ਹੁੰਦਾ ਮੈਨੂੰ, ਹੱਸਦਾ ਹੁੰਦਾ, ਕਹਿੰਦਾ ਰੋਟੀ ਖਾਣੀ ਆ ਫਿਰ ਮਾਵੀ ਹੋਟਲ ਤੇ। ਇਹ ਵੀ ਨਾਲ ਹੀ ਰਲਿਆ ਵਾ ਸੀਗਾ ਉਹਦੇ। ਹੁਣ ਵੀਡੀਓ ਬਣਾਉਂਗਾ ਉੱਥੇ ਜਾ ਕੇ, ਹਾਂ ਗੁਰਿੰਦਰ ਬਾਈ, ਮਾਵੀ ਹੋਟਲ ਤੇ ਖੜ੍ਹ ਗਿਆ। ਕਿਉਂਕਿ ਜਿਹੜੇ ਬਾਈਆਂ ਨੂੰ ਨਹੀਂ ਪਤਾ, ਮੈਂ ਇਹਨਾਂ ਨੂੰ ਕਹਿ ਕੇ ਪਿਆ ਸੀਗਾ, ਮੈਂ ਕਿਹਾ ਬਾਈ ਮਾਵੀ ਹੋਟਲ ਤੇ ਮੈਨੂੰ ਰੋਟੀ ਖਿਲਾ ਦਿਓ ਤੇ ਮੈਂ ਸੌਂ ਜਾਊਂਗਾ। ਮੈਂ ਸੌਂ ਗਿਆ ਇਦਾਂ ਹੀ, ਇਹਨਾਂ ਨੇ ਮੈਨੂੰ ਠਾਲਿਆ ਹੀ ਨਹੀਂ ਵੀ ਰੋਟੀ ਖਾ ਲਾ। ਇਦਾਂ ਹੀ ਉੱਥੇ ਲੈ ਗਏ ਜਾਮ ਛੋਲੇ। ਤੇ ਚਲੋ ਚੱਲਦੇ ਹਾਂ ਉਰੇ ਨੂੰ ਯਾਰ, ਸਪੀਡ ਵਾਲੇ ਵੀ ਖੜੇ ਹੁੰਦੇ ਆ, ਉਹ ਅੱਗੇ ਹੁੰਦੇ ਆ, ਦਿਖਾਵਾਂਗੇ ਤੁਹਾਨੂੰ। ਲਓ ਮਿੱਤਰੋ, ਟਾਈਮ ਹੋ ਗਿਆ, 11 ਵੱਜਣੇ ਵਾਲੇ ਆ ਤੇ ਪਾਲੜੇ ਪਹੁੰਚ ਗਏ ਆਪਾਂ। ਆ ਗਿਆ ਮਾਵੀ ਹੋਟਲ। ਗੁਰਿੰਦਰ ਬਾਈ, ਆ ਗਿਆ ਮਾਵੀ ਹੋਟਲ। ਇਹ ਆ ਮਾਰਤਾ ਗੇਅਰ ਡਾਊਨ ਆਪਾਂ ਨੇ। ਆ ਤਾਰ ਦੇਣੀ ਆ ਇੱਥੇ ਨੂੰ, ਐਦਾਂ ਐਦਾਂ ਤਾਰ ਦੇਣੀ, ਐਦਾਂ। ਤੇ ਲਾਵਾਂਗੇ ਜਾ ਕੇ ਛਾਵੇਂ ਗੱਡੀ।
ਨਾ ਇਹ ਮਿੱਤਰੋ, ਟਾਇਰ ਟੱਪਾ ਦੇਖਦੇ ਆ ਹੁਣ ਤੇ ਨਾਲੇ ਕਰਦੇ ਆ ਆਪਾਂ ਬੁਰਸ਼ ਬੁਰਸ਼ ਕਰਕੇ ਚਾਹ ਪੀ ਕੇ ਫੇਰ ਚਲਤੇ ਹੈਂ। ਠੀਕ ਹੋ? ਠੀਕ ਰਿਹਾ ਕਰੋ। ਤੁਹਾਡੇ ਪਰ ਆ ਸਾਰਾ ਦਾਰੋਮਦਾਰ। ਤੁਹਾਡੇ ਬਿਨਾਂ ਕਾਸੇ ਜੋਗੇ ਨਹੀਂ ਹੈਗੇ। ਠੀਕ ਆ ਨਾ? ਓਕੇ ਦੀ ਰਿਪੋਰਟ, ਐਟ the support. Mintu ਨੇ ਐਤਕੀ ਫੱਟੇ ਪੁੱਠੇ ਪਾਤੇ, ਕਹਿੰਦਾ ਅੰਦਰੋਂ ਸਾਫ਼ ਹੋ ਜਾਣਗੇ, ਫਿਰ ਪੇਂਟ ਪੂੰਟ ਕਰਾ ਦਾਂਗੇ ਦੇਖ ਕੇ ਵਧੀਆ ਜਿਹਾ। ਸਤਿ ਸ਼੍ਰੀ ਅਕਾਲ ਜੀ। ਤੈਨੂੰ ਬਚ ਜੂਗਾ ਐ ਤਾਂ ਨਹੀਂ ਲੱਗਣਾ ਤੈਨੂੰ। Okay the report, at the support. Gurinder ਬਾਈ, ਬਹੁਤ ਮਾੜੀ ਹੋਈ ਯਾਰ ਮੇਰੇ ਨਾਲ ਤਾਂ। ਮੈਂ ਗਿਆ ਚਾਹ ਪੀਣ ਹੋਟਲ ਤੇ, ਮੈਂ ਕਿਹਾ ਚੱਲ ਜਾਂਦੇ ਆ। ਉਹ ਕਹਿੰਦਾ ਕੁਛ ਵੀ ਨਹੀਂ, ਚਾਹ ਛੱਡ ਪਾਣੀ ਵੀ ਨਹੀਂ ਹੈਗਾ ਕਹਿੰਦਾ। ਤੇ ਉਹ ਮਤਲਬ ਕੰਮ ਜਿਹਾ ਚੱਲਦਾ ਪਿਆ ਰੋਡ ਤੋਂ ਪਰਲੇ ਪਾਸੇ, ਕਹਿੰਦੇ ਆ ਬਣਾਉਂਦਾ ਮੁੰਡਾ, ਕਿਹੜਾ ਬਣਾਉਂਦਾ ਹੈਗਾ ਰੋਡ ਤੋਂ ਪਰਲੇ ਪਾਸੇ, ਤੇ ਪੀ ਕੇ ਜਾਂਦੇ ਆ। ਲਓ ਵੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 20 ਮਿੰਟ ਤੇ ਚੜ੍ਹਾਈ ਹੋ ਗਈ ਸਟਾਰਟ। ਕਿਉਂਝਰ ਪਹੁੰਚਣੇ ਵਾਲੇ ਆਪਾਂ, ਕਿਉਂਝਰ ਤੋਂ ਪਿੱਛੇ ਆ ਹਾਲੇ ਤੱਕ ਅਸੀਂ। ਤੇ ਪਿੱਛੇ RTO ਖੜਿਆ ਸੀਗਾ, ਗੱਡੀਆਂ ਹੀ ਗੱਡੀਆਂ ਰੁਕਵਾਈ ਵੀ ਸੀਗੀਆਂ, ਜਿਹੜੀ ਮਤਲਬ ਖਾਲੀਆਂ ਗੱਡੀ ਸੀਗੀਆਂ ਉਹ ਵੀ ਰੁਕਵਾਈ ਵੀ ਸੀਗੀਆਂ। ਆਪਣਾ ਟੋਲ ਟੈਕਸ ਕਟਿਆ, ਡੱਬੇ ਦੀ ਓਟ 'ਚ ਸੀਗਾ ਮੈਂ, ਡੱਬੇ ਦੀ ਓਟ 'ਚ ਨਿਕਲ ਗਿਆ। ਮਹਾਰਾਜ ਬਚਾਅ ਹੋ ਗਿਆ। ਉਹ ਐ ਤਾਂ ਆਪਣੇ ਕੋਲ ਓਵਰਲੋਡ ਵੀ ਨਹੀਂ ਹੈ, ਐਂਟਰੀ ਕਿੰਨੀ 500 ਰੁਪਈਆ ਲੈਂਦਾ। ਚਲੋ 500 ਦਾ ਬਚਿਆ ਜੀ। ਲਓ ਜੀ ਮਿੱਤਰੋ, ਕਿਉਂਝਰ ਪਹੁੰਚ ਗਏ ਆਪਾਂ। ਇਹ ਸਾਹਮਣੇ ਬੋਰਡ ਲੱਗਿਆ ਵਾ ਕਲਕੱਤੇ ਦਾ, ਡਰਾਈਵਰ ਸਾਈਡ, ਕਿਉਂਕਿ ਇੱਧਰੋਂ ਆਉਂਦੇ ਵੀ ਆਪਾਂ ਇੱਧਰੋਂ ਆਉਂਦੇ ਆ। ਅੱਗੇ ਮੁੜ ਜਾ ਕੇ ਫੇਰ ਆਪਾਂ ਨੇ ਕਨੈਕਟਰ ਸਾਈਡ ਹੋ ਕੇ ਰੋਡ ਪਰ ਚੜ੍ਹ ਜਾਣਾ ਸਿੱਧਾ। ਖੜਗਪੁਰ ਨੂੰ ਗਿਆ ਉਹ ਉੱਥੇ ਆਪਣਾ ਖੜਗਪੁਰ ਕਹਿ ਰਿਹਾ, ਉਹ ਕਿਆ ਨਾਮ ਆ ਦੀ ਜਗ੍ਹਾ ਦਾ, ਬਾਰਸੋਲੇ।
ਤੇ ਬਹਿਰੇ ਘੋੜੇ ਦੇ ਮੁੜ ਜਾਣਾ ਫਿਰ ਆਪਾਂ ਨੇ ਡਰਾਈਵਰ ਸਾਈਡ। ਲਓ ਜੀ ਮਿੱਤਰੋ, 3 ਵੱਜ ਕੇ 50 ਮਿੰਟ ਹੋ ਗਏ ਤੇ ਜੱਸੀਪੁਰ ਪਾਰ ਕਰ ਲਿਆ ਆਪਾਂ ਨੇ। ਜੱਸੀਪੁਰ, ਜਾਸ਼ੀਪੁਰ ਹੈ, ਜਾਸ਼ੀਪੁਰ, ਆਪਾਂ ਜੱਸੀਪੁਰ ਹੀ ਕਹੀ ਜਾਂਦੇ ਹਾਂ। ਤੇ ਹੁਣ ਚਾਹ ਪੀਨੇ ਅੱਗੇ ਰੁਕ ਕੇ ਕਿਤੇ। आज तो रोटी भी नहीं खाधी हमने। ਮੈਂ ਕੱਲਾ ਕਿਆ ਖਾਣਾ, ਭੁੱਖ ਜੀ ਹੈ ਨਹੀਂ ਤੀ। ਮੈਂ ਕੱਲਾ ਕਿਆ ਖਾਊਂਗਾ? ਤੈਨੂੰ ਮੈਂ ਤਾਂ ਨਹੀਂ ਠਾਲਿਆ।
ਖਾ ਲੈਣੀ।
ਮੈਂ ਕਿਹਾ
ਸਵੇਰੇ ਖਾ ਕੇ ਸੁੱਤਾ।
ਆਹੋ, ਤਾਂ ਹੀ ਮੈਂ ਕਿਹਾ ਇਹ ਖਾ ਕੇ ਸੁੱਤਾ। ਮੈਂ ਕਿਹਾ ਫੇਰ
ਤਾਂ ਹੀ ਤੇ ਮੈਂ ਕਿਹਾ ਚੱਲ ਫਿਰ ਦਿਨੇ ਮੈਂ ਕਿਹਾ ਕੀ ਉਹ ਕਰਨਾ ਹੀ ਮੈਂ
ਫੇਰ ਮੈਨੂੰ ਭੁੱਖ ਜੀ ਨਹੀਂ ਤੀ, ਮੈਂ ਤਾਂ ਨਹੀਂ ਖਾਧੀ।
ਚੌਲ ਖਾ ਲੈਣੇ।
ਬਾ ਹੁਣ ਤਾਂ ਅੱਗੇ ਚੱਲ ਕੇ ਰੋਟੀ ਹੀ ਖਾਵਾਂਗੇ। ਟੁੱਟਾ ਵਾ ਰੋਡ ਹੋ ਗਿਆ ਸਟਾਰਟ। ਲਓ ਜੀ ਮਿੱਤਰੋ, ਬਸੋਈ ਘਾਟ ਹੈ ਇੱਥੋਂ 12-13 ਕਿਲੋਮੀਟਰ। ਤੇ ਉਸ ਤੋਂ ਪਹਿਲਾਂ ਹੋਟਲ ਆ ਖਾਲਸਾ ਢਾਬਾ। ਤੇ ਗੱਡੀ ਇਹਦਾ ਉੱਪਰ ਵੀ ਲੱਗ ਜਾਂਦੀ, ਆਪਾਂ ਨੇ ਥੱਲੇ ਹੀ ਤਾਰ ਲਈ, ਇੱਧਰ ਨੂੰ ਚੜ੍ਹ ਜੂਗੀ ਗੱਡੀ। ਤੇ ਮਿੰਟੂ ਕਹਿੰਦਾ ਚਾਹ ਪਾਣੀ ਪੀਣਾ, ਮੈਂ ਕਿਹਾ ਚੱਲ ਨਾਲੇ ਆ ਪੰਜਾਬੀ ਢਾਬਾ ਵੀ ਇੱਥੇ ਰੁਕਦੇ ਆ, ਨਾਲੇ ਟਾਇਰ ਟੂਰ ਠੰਡੇ ਹੋ ਜਾਣਗੇ। ਤੇ ਇੱਥੋਂ ਚੱਲਦੇ ਆ ਚਾਹ ਪਾਣੀ ਪੀ ਕੇ। ਲਓ ਵੀ ਮਿੱਤਰੋ, ਬਸੋਈ ਘਾਟ ਉਤਰਦੇ ਪਏ ਆ, ਉਹ ਥੱਲੇ ਜਾਣਾ ਆਪਾਂ ਨੇ। ਤੇ ਜਾਮ ਤਾਂ ਹੈ ਨਹੀਂ ਐਡਾ ਕੁਛ ਖਾਸ। ਦੇਖੀਏ, ਇੱਥੋਂ ਦਿਖ ਜਾਣਾ। ਨਹੀਂ, ਕਲੀਅਰ ਆ। ਇਹਦੇ ਕੈਮਰੇ 'ਚ ਪਤਾ ਨਹੀਂ ਦਿਖਦਾ, ਪਤਾ ਨਹੀਂ ਨਹੀਂ। ਉਹ ਉੱਥੇ ਨਾ ਥੱਲੇ। ਤੇ ਮਿੰਟੂ ਲੱਗ ਗਿਆ ਸੀਗਾ ਚਲਾਣ, ਮੈਂ ਕਿਹਾ ਚੱਲ ਇੰਨੇ ਮੈਂ ਵਲੌਗ ਐਡਿਟ ਕਰ ਲਵਾਂ। ਤੇ ਹੁਣ ਜਾ ਕੇ ਆਪਾਂ ਨੇ ਤੂਰ ਢਾਬੇ ਤੇ ਖੜ ਜਾਣਾ। ਗੁਰਿੰਦਰ ਬਾਈ ਨੇ ਲੋਕੇਸ਼ਨ ਭੇਜੀ ਵੀ ਆ, ਉੱਥੋਂ 11 ਕੁ ਵਜੇ ਚੱਲਾਂਗੇ। 11 ਕੁ ਵਜੇ ਕਹਿੰਦਾ ਤਾਂ ਬਾਈ, ਕਹਿੰਦਾ ਗੇਅਰ ਮਾਰ ਦਿਓ ਆਪਣਾ। ਠੀਕ ਆ। ਤੇ ਮੈਨੂੰ ਲੱਗਦਾ ਉੱਥੀ ਦਾ ਹੀ ਉਹ ਆ, ਇੱਕੇ ਬੰਦੇ ਦਾ ਮਾਲ ਆ ਬਿਲਟੀਆਂ। ਪਰ ਦੇਖਦੇ ਆ, ਉਹਨੂੰ ਪੁੱਛਦੇ ਆ ਫੋਨ ਕਰਕੇ ਗੁਰਿੰਦਰ ਬਾਈ ਨੂੰ ਵੀ ਤੇਰਾ ਵੀ ਉਸੇ ਦਾ ਹੀ ਆ। ਜੇ ਉਸੇ ਦਾ ਹੀ ਹੋਇਆ ਫੇਰ ਤਾਂ ਠੀਕ ਆ, ਉੱਧਰੋਂ ਖਾਲੀ ਕਰਕੇ ਆ ਜਾਊਗਾ ਉਹ, ਤੇ ਆਪਾਂ ਤਿੰਨੇ ਜਣੇ ਚਲੇ ਜਾਵਾਂਗੇ ਖਾਲੀ ਕਰਨ, ਜਾਂ ਦੋ ਜਣੇ ਅਸੀਂ ਮਿੰਟੂ ਨੂੰ ਛੱਡ ਜਾਂਗੇ ਗੱਡੀ ਕੋਲ।
ਗੁਰਚਰਨ ਬਾਈ ਕਹਿੰਦਾ ਆਹ ਮਿਰਚ ਕਾਹਦੇ ਟੰਗੀ ਵੀ ਆ? ਮਿਰਚ ਨਹੀਂ ਹੈਗੀ ਬਾਈ, ਆਹ ਤਾਂ ਊਂ ਆ ਬਣੀ ਵੀ ਮਿਰਚ ਟਾਈਪ ਜੀ ਉਹ।
ਤੇ ਮਰਜ਼ੀ ਆ, ਤੋਤੇ ਦੀ ਮਿਰਚ ਆ।
ਤੋਤੇ ਦੀ ਮਿਰਚ, ਤੋਤਾ ਮਿਰਚ ਖਾਂਦਾ ਯਾਰ। ਬੋਲਣੇ ਵਾਲਾ ਤੋਤਾ ਲੈਣਾ, ਜਿਹੜਾ ਬੋਲਦਾ ਨਹੀਂ। ਗੱਡੀ 'ਚ ਰੱਖੇ ਉਹਨੂੰ, ਹਨਾ। ਉਹ ਲਵ ਉਹਨਾਂ ਕੋਲ ਤੇ ਦੋ ਹੈਂ, ਇੱਕ ਤੋਤਾ ਬੋਲਦਾ ਤਾ, ਉਹ ਐ ਮਿੱਠੂ।
ਮੈਂ ਰੱਖਿਆ ਸੀ ਇੱਕ ਬਾਂਦਰੀ। ਹਾਂ। ਉਸ ਤੋਂ ਬਾਅਦ ਜੀ ਮੈਂ ਲਿਆਂਦੇ ਦੋ ਤੋਤੇ। ਹਾਂ। ਸਰਦੀਆਂ ਦਾ ਟਾਈਮ। ਹਾਂ। ਤੇ ਯਮੁਨਾ ਨਗਰ ਰਹਿੰਦੇ ਸੀ ਉਦੋਂ। ਹਾਂ। ਤੇ ਉਹ ਮੈਂ ਘਰੇ ਲੈ ਗਿਆ ਤੋਤੇ। ਹਾਂ। ਮੈਂ ਕਿਹਾ ਚੱਲ, ਉਦੋਂ ਮੈਂ ਨਿਆਣਾ ਨਹੀਂ ਹੋਇਆ ਸੀ, ਵਿਆਹ ਹੋਇਆ ਹੋਇਆ ਸੀ। ਹਾਂ। ਥੋੜ੍ਹਾ ਟਾਈਮ ਹੋਇਆ ਸੀ। ਉਹ ਜੀ ਘਰੇ ਲੈ ਗਿਆ, ਮੈਂ ਘਰੇ ਰੱਖ ਗਿਆ। ਮੈਂ ਕਿਹਾ ਚੱਲ ਬਈ ਠੰਡ ਦਾ ਟਾਈਮ ਹੈ। ਹਾਂ। ਮੈਂ ਕਿਹਾ ਚੱਲ ਘਰੇ ਠੀਕ ਰਹਿੰਦੇ ਨੇ, ਵੀ ਗੱਡੀ 'ਚ ਕਿੱਥੇ ਰੱਖਾਂਗਾ। ਹਾਂ। ਔਰ ਮੈਡਮ ਸਾਡੀ ਨੇ ਕੀ ਕੰਮ ਕੀਤਾ ਜੀ? ਹਾਂ। ਉਹ ਰਾਤ ਨੂੰ ਉਹਨਾਂ ਨੂੰ ਚੁੱਲ੍ਹੇ ਦੇ ਕੋਲ ਆਪ ਅੱਗ ਸੇਕਦੇ ਪਏ, ਹਾਂ। ਨਾਲ ਉਹਨਾਂ ਨੂੰ ਵੀ ਧਰ ਲਿਆ। ਹਾਂ। ਐ ਜੀ ਠੰਡ ਲੱਗਦੀ ਹੋਣੀ ਹੈ ਵੀ ਚੱਲ ਇਹਨਾਂ ਨੂੰ ਵੀ ਅੱਗ ਸੇਕਾ ਦਈਏ। ਉਹਨਾਂ ਨੂੰ ਅੱਗ ਸੇਕਾਈ, ਹਾਂ। ਅੱਗ ਉੱਗ ਸੇਕਾ ਕੇ ਜਦੋਂ ਰਾਤੀਂ ਸੌਣ ਲੱਗੇ ਨੀ, ਹਾਂ। ਤੇ ਉਹਨਾਂ ਦੇ ਜੰਗਲੇ ਦੇ ਉੱਤੇ ਵੀ ਕੰਬਲ ਦੇ ਦਿੱਤਾ, ਇੰਨਾ ਜਿਹਾ ਮੂੰਹ ਛੱਡਤਾ। ਹਾਂ। ਇਹੋ ਜੀ ਠੰਡ ਲੱਗਦੀ ਹੈ, ਮੈਂ ਤੇ ਤਾਂ ਕੰਬਲ ਦਿੱਤਾ ਸੀ। ਉਹ ਵਿਚਾਰੇ ਸਵੇਰੇ ਮਰ ਈ ਗਏ।
ਓਏ।
ਮੈਂ ਕਿਹਾ ਤੂੰ ਚੰਗਾ, ਕਹਿੰਦੀ ਓਏ ਹੋਏ, ਮੈਨੂੰ ਤੇ ਬੜਾ ਪਾਪ ਲੱਗਿਆ। ਮੈਂ ਹੋਰ ਨੀ, ਮੈਂ ਤੈਨੂੰ ਲੱਗਣਾ ਹੀ ਆ। ਮੈਂ ਕਿਹਾ ਤੂੰ
ਗਰਮੀ, ਚੱਲ ਉਹਨੇ ਕਿਹੜਾ ਜਾਣ ਕੇ ਉਹ ਕਰਿਆ ਤਾ।
ਮੈਂ ਤੇ ਠੰਡ ਦਾ ਬਚਾਅ ਕਰ ਰਹੀ ਸੀ। ਮੈਂ ਕਿਹਾ ਲੈ ਲਾ ਹੁਣ ਸਵਾਦ, ਠੰਡ ਦਾ ਬਚਾਅ।
ਓਏ ਇਹਦਾ ਆਜ਼ਾਦ ਰਹਿਣਾ ਚਾਹੀਦਾ ਇਹਨਾਂ ਨੂੰ।
ਉਹ ਜੰਗਲ 'ਚ ਰਹਿੰਦੇ ਨੇ, ਉਦੋਂ ਕਿਹੜਾ
ਇਹ 'ਚ ਵੀ ਆਜ਼ਾਦ ਹੀ ਰਹੇਗਾ, ਤੇਰੇ ਬਾਹਰ ਕੱਢ ਲਿਆ ਕਰਾਂਗੇ। ਲੈ ਮਿੱਤਰੋ, ਆਰਟੀਓ ਆ ਰਿਹਾ। ਪਿੱਛੇ ਹੀ ਹੈ ਹਲੇ, ਹੈ ਨਾ?
ਉਹ ਰੋਕਿਆ ਹੋਇਆ ਉਹਨਾਂ ਨੂੰ। ਉਹ ਭੱਜੇ ਨਹੀਂ ਗਏ ਸਿਕਿਉਰਿਟੀ ਗਾਰਡ।
ਹਾਂ ਹਾਂ। ਅੱਛਾ, ਉਹਦੇ ਕੋਲੇ ਗਏ ਆ। ਮੈਂ ਦੇਖਦਾ ਗਿਆ, ਬਣਾ ਦੇ ਫਿਰ ਰੌਲਾ। ਥੁੱਕ ਲਾ ਕੇ ਅੱਡੀਆਂ ਨੂੰ ਭੱਜ ਲੈ ਸੁਨੱਖਿਆ ਯਾਰਾ। ਲਓ ਜੀ ਮਿੱਤਰੋ, ਪਿੱਛੇ ਹੀ ਰੁਕ ਗਿਆ ਉਹ, ਪਰ ਉਹ ਹਾਈਟ ਵਾਲੀ ਗੱਡੀਆਂ ਨੂੰ ਜ਼ਿਆਦਾ ਰੋਕਦੇ ਪਏ ਆ।
ਵੀ ਲੰਬੀ ਗੱਡੀ ਦਾ ਨੁਕਸਾਨ ਹੈ।
ਲੰਬੀ ਦਾ ਫਾਇਦੇ ਵੀ ਬਹੁਤ ਹੈ।
ਨੁਕਸਾਨ ਤੇ ਕੋਈ ਨਹੀਂ ਹੈਗਾ।
ਨੁਕਸਾਨ ਕੋਈ ਨਹੀਂ, ਫਾਇਦੇ ਹੀ ਫਾਇਦੇ ਹੈ। ਹੋਰ ਗੱਡੀਆਂ 'ਚ ਹਾਈਟ ਜਾਂਦੀ, ਆਪਣੀ ਗੱਡੀ 'ਚ ਹਾਈਟ ਨਹੀਂ ਜਾਂਦੀ ਮਾਲ ਦੀ, ਨਾ ਜਾਵੇ ਆਲੂਆਂ ਦੀ, ਨਾ ਜਾਵੇ ਪਿਆਜ਼ਾਂ ਦੀ। ਚੱਲ ਅੰਗੂਰਾਂ ਅੰਗਾਰਾਂ ਦੀ ਤਾਂ ਜਾ ਸਕਦੀ ਹੈ।
ਉਹਨਾਂ ਦੀ ਵੀ ਇੱਕ ਕਰੇਟ ਹੀ ਦਿਖੇਗਾ ਡੇਢ।
ਹਾਂ।
ਜਿਵੇਂ ਹੋਰਾਂ ਦੇ ਤਿੰਨ ਕਰੇਟ ਜਾਂਦੇ ਨੇ, ਇਹਦੇ ਡੇਢ ਜਾਏਗਾ।
ਇਹ ਜੇ ਡੇਢ ਜਾਏਗਾ।
ਤੇ ਚਲੋ ਚੱਲਦੇ ਆਂ ਹੁਣ, ਜਾ ਕੇ ਤੁਹਾਨੂੰ ਮਿਲਦੇ ਆਂ ਹੋਟਲ ਤੇ, ਕਿਉਂਕਿ ਗੁਰਿੰਦਰ ਬਾਈ ਦਾ ਆਇਆ ਫੋਨ, ਕਹਿੰਦਾ ਹੋਟਲ ਦੀ ਜ਼ਰੂਰ ਵੀਡੀਓ ਬਣਾਈਂ ਕਹਿੰਦਾ ਉੱਥੇ। ਤੇ ਹੋਟਲ ਘੈਂਟ ਹੀ ਹੋਣਾ ਜਿਹੜਾ ਉਹ ਵੀਡੀਓ ਬਣਾਉਣੇ ਨੂੰ ਕਹਿ ਰਿਹਾ। ਤੇ ਪਤਾ ਮਾੜੀ ਚੀਜ਼ ਨੂੰ ਤਾਂ ਕਹਿੰਦਾ ਵੀ ਨਹੀਂ ਉਹ ਵੀ ਹਾਂ ਇਹਦੀ ਵੀਡੀਓ ਬਣਾ। ਸਿਫਾਰਸ਼ ਤਕੜੀ ਓ ਆਈ ਆ।
ਮਾੜੇ ਨੂੰ ਤਾਂ ਉਂਝ ਨਹੀਂ ਉਹ ਲੱਗਾ।
ਮਾੜੇ ਨੂੰ ਨਹੀਂ ਉਹ ਕਰਨ ਦਿੰਦਾ, ਨਾ ਮਾੜੇ ਪੁਲਿਸ ਵਾਲੇ ਕੋਲ ਗੱਡੀ ਰੋਕੇ ਉਹ। ਟੁੱਟ ਕੇ ਹੀ ਪੈਂਦਾ ਅਗਲੇ ਪਰ ਨੂੰ, ਓਏ ਕਿਆ ਹੋ ਰਹਾ ਹੈ? ਉਦਣ ਉਹਨੂੰ ਐ ਹੋ ਗਿਆ ਵੀ ਲੈ ਖਾ ਜੂਗਾ ਪੁਲਿਸ ਵਾਲੇ ਨੂੰ। ਇਹ ਜੀ ਆਈਟਮ ਹੈ ਸਾਡੀ। ਲਓ ਮਿੱਤਰੋ, ਬਾਰਡਰ ਤੇ ਪਹੁੰਚ ਗਏ ਆਪਾਂ ਬੰਗਾਲ ਵਾਲੇ ਤੇ, ਪਾਰ ਕਰ ਲਿਆ। ਤੇ 500 ਰੁਪਏ ਦੀ ਧੂਪ ਬੱਤੀ ਦੇ ਕੇ ਆਏ। ਤੇ ਅੱਗੇ ਦੇਣ ਨੂੰ 20 ਦਾ ਨੋਟ ਨਹੀਂ ਹੈਗਾ ਸਾਡੇ ਕੋਲ, 10-10 ਦੇ ਸਿੱਕੇ ਹੀ ਦੇ ਦਾਂਗੇ ਗੱਲ ਹੈ। ਉਹ ਵੀ ਕਹਿੰਦੇ ਤੁਸੀਂ ਭੀਖ ਮੰਗਣੀ। ਹੈਂ? ਲੈ ਭਾਈ, ਆਹ ਲਿਖਿਆ ਵਾ ਪੰਜਾਬੀ ਚ, ਟੂਰ ਹੋਟਲ। ਆ ਗਿਆ, ਆ ਗਿਆ। ਇਹਦੀ ਪਾਰਕਿੰਗ ਕਿੱਥੇ ਆ? ਇੱਧਰ ਪਾਰਕਿੰਗ ਹੈ ਆਹ ਦੇ। ਆਹੋ, ਯੂਰੀਆ ਪਰ ਇਹਦਾ ਇੱਧਰ ਆ। ਆਹੋ, ਇੱਧਰ ਲਾ ਬਰਾਬਰ। ਲੈ ਭਾਈ, ਆ ਖੜੇ ਆ। ਆ ਇੱਥੇ ਰੱਖ, ਠੀਕ ਆ ਜੀ। ਇਹਦੇ ਬਰਾਬਰ ਲਾਓ ਭਾਈ, ਉੱਪਰ ਤਾਰਾਂ ਵੀ ਹੈਗੀਆਂ। ਜਾਣ ਦੇ, ਜਾਣ ਦੇ, ਜਾਣ ਦੇ, ਬਸ। ਉੱਚੀਆਂ ਹੀ ਆ, ਹਾਂ, ਉੱਚੀਆਂ ਉੱਚੀਆਂ ਨੇ ਤਾਰਾਂ ਤੇਰੇ ਯਾਰ ਦੀਆਂ। ਕੱਟ ਦੇ ਫੁੱਲ। ਚਲੋ, ਚਲੋ, ਜਾਣ ਦੋ, ਜਾਣ ਦੋ, ਜਾਣ ਦੋ। ਜਾਣ ਦੇ, ਜਾਣ ਦੇ, ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ। ਦਿਖ ਰਿਹਾ ਘੋੜਾ? ਚੱਲ, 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 ਚੱਲ। ਚਲੋ, ਚਲੋ, ਚਲੋ। ਖੁੱਲ੍ਹੀ ਡੁੱਲ੍ਹੀ ਪਾਰਕਿੰਗ। ਲੋ ਭਾਈ ਮਿੱਤਰੋ, ਯੂਰੀਆ ਵੀ ਹੈਗਾ ਇੱਥੇ। ਸਵੇਰੇ ਆਪਣਾ ਯੂਰੀਆ ਫੁੱਲ ਕਰਾ ਲਾਂਗੇ। ਤੇ ਹੈ ਵੀ ਟਾਟਾ ਮੋਟਰ ਦਾ ਓਰੀਜਨਲ ਆ। ਕਿਆ ਰੇਟ ਆ ਇੱਥੇ?
53 ਰੁਪਏ 50 ਪੈਸੇ, 53 ਰੁਪਏ 50 ਪੈਸੇ ਫੁੱਲ ਕਰਾ ਕੇ ਸ਼ੂਟਾਂ ਮਾਰਦੇ ਜਾਵਾਂਗੇ, ਸ਼ੂਟਾਂ, ਸ਼ੂਟਾਂ ਵੀਰੇ। ਟੂਰ ਹੋਟਲ, ਗੁਰਿੰਦਰ ਬਾਈ ਕਹਿੰਦਾ ਤਾ ਵੀ ਵੀਡੀਓ ਬਣਾ ਦੀਂ ਹੋਟਲ ਦੀ, ਤੇ ਆਪਾਂ ਨੇ ਬਣਾ ਦੇਣੀ। ਹੁਣ ਖਾਂਦੇ ਆ ਰੋਟੀਆਂ ਤੇ ਪ੍ਰਭੂ ਦੇ ਗੁਣ ਗਾਉਂਦੇ ਆ। ਸਤਿ ਸ੍ਰੀ ਅਕਾਲ ਜੀ। ਹਾਂ ਬਾਈ, ਮਿੰਟੂ ਕਹਿੰਦਾ ਮੈਂ ਰੋਟੀ ਖਾਣੀ ਹੈ ਲੇਟ ਕਹਿੰਦਾ, ਕਿਉਂਕਿ ਉਹ ਉੱਠਿਆ ਲੇਟ, ਹਲੇ ਚਾਹ ਚੂਹ ਪੀਊਗਾ ਉਹ, ਤੇ ਫਰੈਸ਼ ਫਰੁਸ਼ ਹੋ ਕੇ ਆਊਗਾ। ਤੇ ਉਹ ਕਹਿੰਦਾ ਇੰਨੇ ਤੂੰ ਲਵਾ ਲਾ, अकेला ही हूँ खाने ਨੂੰ।
आलू पकौड़ा है, आलू चना है, आलू गोभी का भुजिया है, तड़का है, सेव भाजी है, अंडा होगा, मछली होगा, दही होगा।
अच्छा। सेव भाजी लगा दे दूध में।
अच्छा, अच्छा।
मिर्ची कम। ਨਾ ਭਾਈ, ਸੇਵ ਭੱਜੀ ਖਾਵਾਂਗੇ दूध में। ਹੋਟਲ ਖਾਲੀ ਪਿਆ, ਉੱਧਰ ਖੜੀਆਂ ਗੱਡੀਆਂ ਦੋ, ਕਿਉਂਕਿ ਹਲੇ ਟਾਈਮ ਵੀ ਨਹੀਂ ਨਾ ਹੋਇਆ, ਹਲੇ ਜਾਣੇ ਦਾ ਟਾਈਮ ਹੈ ਲੋਕਾਂ ਦੇ, ਕਿਉਂਕਿ ਆਪਾਂ ਨੇ ਅੱਜ ਖਾਲੀ ਨਹੀਂ ਕਰਨੀ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ। ਨਹੀਂ ਫਿਰ ਇਹਨਾਂ ਨੇ ਸਾਰਿਆਂ ਨੇ ਕਹਿਣਾ ਤਾਂ ਵੀ ਤੀਏ ਦਿਨ ਪਹੁੰਚਾਓ ਗੱਡੀ, ਤੀਏ ਦਿਨ ਪਹੁੰਚਾਓ। ਲਓ ਵੀ ਮਿੱਤਰੋ, ਆ ਗਈ ਆਪਣੀ ਸਬਜ਼ੀ, ਇੱਧਰ ਪਿਆਜ਼। ਸਬਜ਼ੀ ਇਕੱਲੇ ਬੰਦੇ ਵਾਸਤੇ ਵਾਧੂ ਆ। ਤੇ ਆਪਾਂ ਨੇ ਮਾਰ ਲੈਣੀ ਇਹ 'ਚ ਪਲਟੀ। ਚਮਚ ਦੇ ਦੇ ਯਾਰ। ਪਲਟੀ ਮਾਰ ਕੇ ਇਹ ਖਾਂਦੇ ਆ। ਸਵੇਰੇ ਬਾਈ ਗੱਡੀ ਗਈ ਹੋਣੀ ਸਾਡੀ ਪਿਆਜ਼ਾਂ ਵਾਲੀ, ਗਈ ਸੀ। ਉਹ ਚੁੰਨੀ ਦੀ ਗੱਡੀ ਆ ਉਹ। ਹਾਂ, ਉਹਨੇ ਦੱਸਿਆ, ਕਹਿੰਦਾ ਬਾਈ ਦੇ ਹੋਟਲ ਦੀ ਕਹਿੰਦਾ ਵੀਡੀਓ ਬਣਾਈ। ਠੀਕ ਆ। ਹਾਂ ਭਾਈ। ਹੈਂ? ਹਾਂ, ਹਾਂ। ਕਿਆ ਕਹਿਣਾ ਨਾ?
ਉਹ ਪੈਸੇ ਦੇ।
ਲਓ ਵੀ ਮਿੱਤਰੋ, ਰਾਤ ਆਪਾਂ ਨੇ ਵਲੌਗ the and ਨਹੀਂ ਕੀਤਾ ਸੀਗਾ। ਚਾਹ ਦੇ ਦੇਣਾ ਯਾਰ। ਤੇ ਇੱਧਰ ਬਾਈ ਲੱਗਿਆ ਵਾ ਹੁਣ ਕੁਰਸੀਆਂ ਰਗੜਨ। ਇਹ ਬਾਈ ਦਾ ਹੋਟਲ ਆ ਤੇ ਹੋਟਲ ਦੀ ਤੁਹਾਡੇ ਨੂੰ ਲੋਕੇਸ਼ਨ ਵੀ ਦੱਸਦੇ ਆ। ਆ ਤਾਂ ਸਵੇਰ ਦਾ ਲੱਗਿਆ ਵਾ ਤੂੰ, ਹਨਾ? ਖੋਲ ਖੋਲ ਕੇ ਸਾਫ਼ ਕਰ ਰਿਹਾ। ਤੇ ਤੁਹਾਨੂੰ ਹੁਣ ਸਮਝਾਉਂਦੇ ਆ ਲੋਕੇਸ਼ਨ ਹੋਟਲ ਦੀ। ਚਲ ਬਾਈ ਉਹ ਦੱਸ ਦੂਗਾ। ਕਿਵੇਂ ਆ ਬਾਈ, ਇੱਥੋਂ ਬਾਰਡਰ ਤੋਂ ਕਿੰਨੇ ਕੁ ਕਿਲੋਮੀਟਰ ਆ?
ਬਾਰਡਰ ਤੋਂ 20 ਕਿਲੋਮੀਟਰ।
ਪੂਰੇ 20 ਕਿਲੋਮੀਟਰ।
ਬਾਰਡਰ ਤੋਂ 20 ਕਿਲੋਮੀਟਰ, ਖੜਗਪੁਰ ਤੋਂ ਵੀ 20 ਕਿਲੋਮੀਟਰ ਪਹਿਲਾਂ।
ਖੜਗਪੁਰ, ਇੱਧਰ ਖੜਗਪੁਰ ਆ, ਖੜਗਪੁਰ ਤੋਂ ਵੀ 20 ਕਿਲੋਮੀਟਰ ਆ ਤੇ ਇੱਧਰ ਬਾਰਡਰ ਤੋਂ ਵੀ 20 ਕਿਲੋਮੀਟਰ ਆ। ਤੇ ਟੂਰ ਹੋਟਲ ਆ, HP pump ਦੇ ਮੂਹਰੇ, ਹੋਟਲ ਦਾ ਟੋਲ ਦਾ ਬੋਰਡ ਦਿਖਣ ਲੱਗ ਜਾਂਦਾ ਉੱਥੇ ਤੇ। ਆ ਪੁਲ ਆ, ਪੁਲ ਆ ਇਹਦੇ ਮੂਹਰੇ, ਪੁਲ ਨਹੀਂ ਚੜ੍ਹਨਾ, ਉਹ ਪੁਲ ਤੋਂ ਸਰਵਿਸ ਰੋਡ ਹੀ ਲੈ ਲੈਣਾ। ਟੁੱਟਿਆ ਵਾ ਯਾਰ। ਮੈਨੂੰ ਇਹਦੀ ਜੇ ਲੋਕੇਸ਼ਨ ਹੋਈ ਨਾ, ਮੈਨੂੰ ਪਾਣੀ ਆਈ, ਮੈਂ ਪਾਊਂਗਾ ਉਹਦੇ ਡਿਸਕ੍ਰਿਪਸ਼ਨ 'ਚ ਲੋਕੇਸ਼ਨ ਪਾ ਦੂੰਗਾ। ਤੇ ਇੱਥੇ ਮਿਸਤਰੀ ਵੀ ਹੈਗਾ, ਏਜੰਸੀ ਟਾਟਾ ਮੋਟਰ ਦੀ ਹੈ, ਇਹਨਾਂ ਕੋਲ ਯੂਰੀਆ ਵੀ ਹੈਗਾ, ਸਾਰਾ ਕੁਝ। ਤੇ ਇੱਧਰ ਨਹਾਣ ਧੋਣ ਦਾ ਸਿਸਟਮ ਸਾਰਾ ਦੇਖ ਸਕਦੇ ਆ ਤੁਸੀਂ ਲੱਗਿਆ ਵਾ। ਤੇ ਆਹ ਟਾਟਾ ਦੀ ਏਜੰਸੀ ਦਾ ਬੋਰਡ ਲੱਗਿਆ ਵਾ ਸਾਹਮਣੇ, ਠੀਕ ਆ। ਤੇ ਹੁਣ ਹੋਰ ਬਾਕੀ ਜੋ ਵੀ ਸੇਵਾਵਾਂ ਬਾਈ ਕਰਦੇ ਆ, ਉਹ ਤੁਹਾਨੂੰ ਉਰੇ ਆ ਕੇ ਪਤਾ ਲੱਗ ਜਾਣੀਆਂ। ਤੇ ਰੋਟੀ ਪਾਣੀ ਇੱਕ ਨੰਬਰ ਆ, ਰਾਤ ਅਸੀਂ ਖਾਧਾ ਸੀਗਾ, ਤੁਹਾਨੂੰ ਪਤਾ ਜਿਹੜੇ ਦਾ ਇੱਕ ਨੰਬਰ ਉਹਦਾ ਆਪਾਂ ਇੱਕ ਨੰਬਰ ਕਹੀਦਾ, ਜਿਹਦਾ ਮਾੜਾ ਉਹਦਾ ਮਾੜਾ ਕਹੀਦਾ। ਆਪਾਂ ਕਿਹੜਾ ਪੈਸੇ ਲੈਣੇ ਆ ਕਿਸੇ ਤੋਂ ਪ੍ਰਮੋਸ਼ਨ ਦੇ ਆ, ਉਹ ਆ। ਜਿੱਦਾਂ ਦਾ ਹੈਗਾ ਉਦਾਂ ਦਾ ਕਵਾਂਗੇ। ਤੇ ਹੁਣ ਬਾਹਰੋਂ ਦਿਖਾ ਦਿੰਨੇ ਆ ਹੋਟਲ ਇੱਕ ਵਾਰੀ, ਹਨਾ। ਚਾਹ ਨਾਲ ਚੱਲ ਰਹੀ ਹੈ। ਇਹ ਹੈ ਟੂਰ ਹੋਟਲ। ਉਹ ਸਾਹਮਣੇ HP ਦਾ ਪੰਪ, HP ਦੇ ਪੰਪ ਦੇ ਸਾਹਮਣੇ ਟਾਟਾ ਦੀ ਏਜੰਸੀ ਹੈ, ਦੂਰੋਂ ਬੋਰਡ ਲੱਗਿਆ ਵਾ ਲੈ ਕੇ ਜਾਂਦਾ। ਆਹ ਪੁਲ, ਪੁਲ ਨਹੀਂ ਚੜ੍ਹਨਾ, ਪੁਲ ਤੋਂ ਸਰਵਿਸ ਰੋਡ ਲੈ ਲੈਣਾ ਉਹ ਪਿੱਛੇ ਤੋਂ ਹੀ। ਤੇ ਆਹ ਇਹ ਟੂਰ ਹੋਟਲ, ਪਾਰਕਿੰਗ ਇੱਧਰ ਵੀ ਹੈਗੀ ਇਹਦੀ, ਪਿੱਛੇ ਵੀ ਵਾਧੂ ਆ। ਮੰਨ ਲਾ ਜੇ ਕਿਸੇ ਨੇ ਚਾਹ ਚੂਹ ਪੀ ਕੇ ਜਾਣਾ ਤਾਂ ਇੱਥੇ ਨੂੰ ਜਾ ਸਕਦਾ। ਤੇ ਹੁਣ ਕਰਦੇ ਆਪਾਂ ਇਹ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਤੇ ਗੁਰਿੰਦਰ ਬਾਈ ਨੇ ਪੈਟਰੋਲ ਸਿੱਟ ਲਿਆ ਸੀਗਾ ਆਪਣੇ ਉੱਪਰ ਕੱਲ੍ਹ, ਉਹ ਕਿਉਂ ਸਿੱਟਿਆ ਅਗਲੇ ਵਲੌਗ 'ਚ ਦੱਸਾਂਗੇ।